ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਸਮੇਂ ਮਾਇਆ ਨੇ ਇਸਤਰੀ ਦਾ ਰੂਪ ਧਾਰਨ ਕੀਤਾ। ਇਸਤਰੀ ਦਾ ਰੂਪ ਧਾਰਨ ਕਰਕੇ ਹੱਥ ਦੇ ਵਿੱਚ ਸੰਗਲ ਤੇ ਜੇਵਰੀਆਂ ਲਈਆਂ ਤੇ ਉਹ ਇੱਕ ਜੰਗਲ ਦੇ ਵਿੱਚ ਤਪਸਵੀ ਨੂੰ ਮਿਲੀ। ਤਪਸਵੀ ਨੇ ਪੁੱਛਿਆ ਕਿ ਹੇ ਦੇਵੀ, ਜੋ ਤੈਂ ਹੱਥ ਵਿੱਚ ਸੰਗਲ ਤੇ ਜੇਵਰੀਆਂ ਲਈਆਂ ਨੇ, ਇਹ ਕਿਸ ਵਾਸਤੇ ਨੇ? ਇਹ ਕਿਉਂ ਤੈਂ ਜੇਵਰੀਆਂ ਚੁੱਕੀਆਂ ਨੇਗੀਆਂ? ਤਾਂ ਮਾਇਆ ਨੇ ਤਪਸਵੀ ਨੂੰ ਕਿਹਾ ਕਿ ਹੇ ਤਪਸਵੀ ਜੀ, ਜੋ ਬੜੇ ਬੜੇ ਵਿਕਰਤ ਮਹਾਤਮਾ ਆਪਣੇ ਆਪ ਨੂੰ ਅਖਵਾਉਂਦੇ ਹਨ, ਤਿੰਨਾਂ ਵਾਸਤੇ ਤਾਂ ਇਹ ਸੰਗਲ ਲਿਆਂਦੇ ਹਨ, ਪਰ ਜੋ ਛੋਟੇ ਛੋਟੇ ਸੰਤ ਹਨ, ਉਹਨਾਂ ਨੂੰ ਫਸਾਉਣ ਲਈ ਇਹ ਜੇਵਰੀਆਂ ਲਿਆਂਦੀਆਂ ਹਨ। ਤਾਂ ਤਪਸਵੀ ਨੇ ਕਿਹਾ, ਮੇਰੇ ਵਾਸਤੇ ਕੀ ਲੈ ਕੇ ਆਏ ਹੋ ਤੁਸੀਂ? ਮੇਰੇ ਵਾਸਤੇ ਕੀ ਲੈ ਕੇ ਆਏ ਹੋ? ਮਾਇਆ ਨੇ ਕਿਹਾ, ਤੇਰੇ ਜਿਹੇ ਟਟੂਆਂ ਵਾਸਤੇ ਮੈਂ ਕੀ ਲਿਆਉਣਾ ਸੀ? ਤੇਰੇ ਵਰਗੇ ਟਟੂਆਂ ਵਾਸਤੇ ਮੈਂ ਕੀ ਲਿਆਉਣਾ ਸੀ? ਤੇਰੇ ਉੱਪਰ ਤਾਂ ਮੈਂ ਰੱਸੀ ਤੋਂ ਬਿਨਾਂ ਹੀ ਚੜ੍ਹ ਸਕਦੀ ਹਾਂ। ਤਪਸਵੀ ਨੂੰ ਕ੍ਰੋਧ ਆਇਆ। ਕ੍ਰੋਧ ਦੇ ਨਾਲ ਉਸਨੇ ਆਪਣਾ ਚਿਮਟਾ ਸੀ ਜੋ ਉਹ ਮਾਇਆ ਦੇ ਮੱਥੇ ਤੇ ਮਾਰਿਆ ਤੇ ਕਹਿਣ ਲੱਗਿਆ ਕਿ ਤੂੰ ਮੈਨੂੰ ਕਪਟ ਸਕਦੀ ਹੈ, ਛਲ ਸਕਦੀ ਹੈ? ਮੈਂ ਬਾਰਾਂ ਸਾਲ ਭਗਤੀ ਕੀਤੀ ਹੈ। ਇੰਨੇ ਨੂੰ ਮਾਇਆ ਉਸੇ ਵੇਲੇ ਉੱਥੋਂ ਛਾਪਣ ਹੋ ਗਈ, ਭਾਵ ਕਿ ਚਲੀ ਗਈ। ਕੁਝ ਸਮਾਂ ਬੀਤਿਆ। ਕੁਝ ਮਹੀਨਿਆਂ ਬਾਅਦ ਮਗਰੋਂ ਮਾਇਆ ਨੇ ਇੱਕ ਸੁੰਦਰ ਲੜਕੀ ਦਾ ਰੂਪ ਧਾਰਨ ਕੀਤਾ। ਸੁੰਦਰ ਲੜਕੀ ਦਾ ਰੂਪ ਧਾਰਨ ਕਰਕੇ ਉਸ ਤਪੱਸਿਆ ਦੀ ਕੁਟੀਆ ਕੋਲ ਆ ਕੇ ਬਾਹਰ ਬੈਠ ਕੇ ਰੋਣ ਲੱਗ ਪਈ। ਰੋਣ ਦੀਆਂ ਆਵਾਜ਼ਾਂ ਸੁਣ ਕੇ ਤਪਸਵੀ ਜੀ ਕੁਟੀਆ ਤੋਂ ਬਾਹਰ ਆਏ।
ਆ ਕੇ ਕਹਿਣ ਲੱਗੇ, ਹੇ ਦੇਵੀ, ਤੂੰ ਕੌਣ ਹੈ? ਕਿਉਂ ਰੁਦਨ ਕਰ ਰਹੀ ਹੈ? ਕਿਉਂ ਰੋ ਰਹੀ ਹੈ? ਵਿਰਲਾਪ ਕਰ ਰਹੀ ਹੈ? ਮਾਇਆ ਨੇ ਕਿਹਾ, ਜੀ ਮੈਂ ਆਪਣੇ ਮਾਤਾ ਪਿਤਾ ਨਾਲ ਆਪਣੇ ਨਾਨਕਿਆਂ ਦੇ ਨਗਰ ਜਾ ਰਹੀ ਸੀ ਤੇ ਮੇਰੇ ਮਾਤਾ ਪਿਤਾ ਅੱਗੇ ਨਿਕਲ ਗਏ ਹਨ, ਮੈਂ ਇਕੱਲੀ ਰਹਿ ਗਈ। ਇਸ ਲਈ ਮੈਂ ਆਪ ਜੀ ਦੀ ਕੁਟੀਆ ਦੇਖ ਕੇ ਮੈਂ ਇੱਥੇ ਰੁਕੀ ਹਾਂ। ਮੈਂ ਇੱਥੇ ਰੁਕੀ ਹਾਂ। ਮੈਂ ਸੁਣਿਆ ਕਿ ਜੋ ਤਪਸਵੀ ਹਨ, ਇਹ ਬਹੁਤ ਦਇਆਵਾਨ ਹੁੰਦੇ ਹਨ। ਆਪ ਕਿਰਪਾ ਕਰੋ, ਮੈਨੂੰ ਮੇਰੇ ਨਾਨਕੇ ਪਿੰਡ ਪਹੁੰਚਾ ਦੇਵੋ। ਤਪਸਵੀ ਦੇ ਮਨ ਵਿੱਚ ਦਇਆ ਆ ਗਈ। ਇਸ ਨੇ ਲੜਕੀ ਨੂੰ ਨਾਲ ਲਿਆ ਤੇ ਤੁਰਨ ਲੱਗਿਆ। ਥੋੜਾ ਅੱਗੇ ਗਏ ਤਾਂ ਉਸ ਲੜਕੀ ਨੇ ਕਿਹਾ, ਹੇ ਤਪਸਵੀ ਜੀ, ਤੁਸੀਂ ਮੇਰੀ ਉਂਗਲ ਫੜ ਲਵੋ, ਮੈਨੂੰ ਡਰ ਲੱਗਦਾ ਹੈ, ਰਾਸਤੇ ਦੇ ਵਿੱਚ ਗਿੱਦੜ ਵਗੈਰਾ ਵਗੈਰਾ ਬਹੁਤ ਬੋਲਦੇ ਹਨ, ਇੱਥੇ ਪੰਖੇਰੂ ਪੰਛੀ ਹਨ, ਮੈਨੂੰ ਡਰ ਲੱਗਦਾ ਹੈ। ਉਸ ਤਪਸਵੀ ਨੇ ਉਸ ਦੀ ਉਂਗਲ ਫੜੀ, ਅੱਗੇ ਤੁਰਦੇ ਰਹੇ। ਮਾਇਆ ਨੇ ਇੱਕ ਐਸੀ ਲੀਲਾ ਰਚੀ ਕਿ ਅੱਗੇ ਇੱਕ ਨਦੀ ਵੱਡੇ ਜ਼ੋਰ ਦੀ ਵਹਿਣ ਲੱਗੀ। ਜਦੋਂ ਨਦੀ ਦੇ ਕੋਲ ਪਹੁੰਚੇ ਤਾਂ ਮਾਇਆ ਨੇ ਤਪਸਵੀ ਨੂੰ ਕਿਹਾ ਕਿ ਮੈਂ ਇਸ ਵਿੱਚ ਦੀ ਲੰਘ ਨਹੀਂ ਸਕਦੀ, ਤੁਸੀਂ ਮੈਨੂੰ ਆਪਣੇ ਮੋਢਿਆਂ ਤੇ ਚੁੱਕੋ, ਆਪਾਂ ਨਦੀ ਪਾਰ ਕਰ ਲਵਾਂਗੇ। ਤਪਸਵੀ ਨੂੰ ਦਇਆ ਆਈ, ਫਿਰ ਉਸਨੇ ਮਾਇਆ ਨੂੰ ਆਪਣੇ ਮੋਢਿਆਂ ਤੇ ਬਿਠਾਇਆ। ਅੱਗੇ ਚੱਲੇ, ਜੋ ਨਦੀ ਦੇ ਵਿਚਕਾਰ ਪਹੁੰਚੇ, ਨਦੀ ਡੂੰਘੀ ਸੀ। ਮਾਇਆ ਉਸਦੇ ਕੰਧਿਆਂ ਤੇ ਬੈਠੀ ਹੋਈ ਜਿਸ ਤਰ੍ਹਾਂ ਟਟੂਏ ਨੂੰ ਹੱਕਦੇ ਆ, ਉਹ ਉਸਦੇ ਅੱਡੀਆਂ ਮਾਰਨ ਲੱਗੀ, ਟਟੂਏ ਦੀ ਤਰ੍ਹਾਂ ਉਸ ਦੇ ਨਾਲ ਵਿਹਾਰ ਕਰਨ ਲੱਗੀ। ਤਪਸਵੀ ਨੇ ਕਿਹਾ, ਇਹ ਕੀ ਕਰ ਰਹੇ ਹੋ? ਮਾਇਆ ਨੇ ਕਿਹਾ ਕਿ ਦੇਖ ਤਪਸਵੀ ਜੀ, ਮੈਂ ਤਾਂ ਬਿਨਾਂ ਰੱਸੀ ਤੋਂ ਹੀ ਤੇਰੇ ਕੰਧਿਆਂ ਤੇ ਚੜ੍ਹ ਗਈ ਹਾਂ। ਤੂੰ ਤਾਂ ਕਹਿੰਦਾ ਸੀ ਮੈਨੂੰ ਤੂੰ ਛੱਲ ਨਹੀਂ ਸਕਦੀ, ਆਹ ਦੇਖ, ਤੂੰ ਟਟੂਏ ਦੀ ਤਰ੍ਹਾਂ ਚੱਲ ਰਿਹਾ ਹੈ ਨਾ।
ਤਪਸਵੀ ਨੂੰ ਕ੍ਰੋਧ ਆਇਆ, ਉਸਨੇ ਮਾਇਆ ਨੂੰ ਹੇਠਾਂ ਸੁੱਟਿਆ ਤੇ ਦੇਖਦਾ ਕੀ ਹੈ ਕਿ ਉੱਥੇ ਨਾ ਨਦੀ ਹੈ, ਨਾ ਉਹ ਲੜਕੀ ਹੈ। ਉਹ ਹੈਰਾਨ ਹੋ ਗਿਆ ਕਿ ਮਾਇਆ ਨੇ ਕਿਸ ਤਰ੍ਹਾਂ ਉਸ ਨੂੰ ਆਪਣੇ ਕਲਬੇ ਦੇ ਵਿੱਚ ਲੈ ਲਿਆ। ਬਾਣੀ ਦੇ ਵਿੱਚ ਆਉਂਦਾ ਹੈ, ਹਮਰੋ ਭਰਤਾ ਬੜੋ ਵਿਵੇਕੀ, ਆਪੇ ਸੰਤ ਕਹਾਵੈ। ਕੋਈ ਵੱਡਾ ਗਿਆਨਵਾਨ ਮਨੁੱਖ ਹੀ, ਜਿਸ ਨੂੰ ਸਾਰਾ ਜਗਤ ਸੰਤ ਆਖਦਾ ਹੈ, ਮੇਰਾ ਭਾਵ ਕਿ ਮਾਇਆ ਦਾ ਖਸਮ ਬਣ ਸਕਦਾ ਹੈ। ਉਹ ਹਮਾਰੇ ਮਾਥੇ ਕਾਇਮ ਔਰ ਹਮਰੇ ਨਿਕਟ ਨਾ ਆਵੈ। ਉਹੀ ਮੇਰੇ ਉੱਤੇ ਕਾਬੂ ਪਾਉਣ ਦੇ ਸਮਰੱਥ ਹੈ, ਹੋਰ ਕੋਈ ਤਾਂ ਮੇਰੇ ਨੇੜੇ ਵੀ ਨਹੀਂ ਆ ਸਕਦਾ। ਭਾਵ ਕਿਸੇ ਹੋਰ ਦੀ ਮੇਰੇ ਅੱਗੇ ਪੇਸ਼ ਨਹੀਂ ਜਾ ਸਕਦੀ। ਮਾਇਆ ਦੇ ਵਿਕਾਰਾਂ ਤੋਂ ਹਰ ਇੱਕ ਜੀਵ ਨੂੰ ਬਚਣਾ ਚਾਹੀਦਾ ਹੈ, ਜੋ ਕਿ ਲੋਭ ਲਾਲਚ ਦੇ ਨਾਲ ਕਮਾਈ ਹੋਈ ਹੈ, ਉਹ ਕਦੇ ਵੀ ਕੰਮ ਨਹੀਂ ਆਉਂਦੀ, ਉਸ ਦੇ ਨੁਕਸਾਨ ਹੀ ਹਨ, ਉਸ ਦਾ ਕੋਈ ਫਾਇਦਾ ਨਹੀਂ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।